ਸ਼ਲੋਕ ਮਰਦਾਨਾ ਪਹਿਲਾ। ਕਲ ਕਲਵਾਲੀ ਕਾਮ ਮਦ।
ਭਾਈ ਮਰਦਾਨੇ ਨੂੰ ਕਿਸੇ ਪ੍ਰੇਮੀ ਨੂੰ ਪੁੱਛਿਆ ਕਿ ਭਾਈ ਮਰਦਾਨਾ ਜੀ, ਸ਼ਰਾਬ ਪੀਣੀ ਯੋਗ ਹੈ ਕਿ ਨਹੀਂ? ਤਾਂ ਸੁਣ ਕੇ ਮਰਦਾਨੇ ਨੇ ਕਿਹਾ ਗੁਰੂ ਸਾਹਿਬ ਨੂੰ ਪੁੱਛੋ। ਭਾਈ ਉਹ ਕਹਿੰਦਾ ਮੈਨੂੰ ਤਾਂ ਆਉਂਦੀ ਹੈ ਸੰਗ ਮਰਦਾਨਿਆਂ, ਤੂੰ ਪੁੱਛ ਮਹਾਰਾਜ ਨੂੰ। ਉਸ ਵੇਲੇ ਭਾਈ ਮਰਦਾਨੇ ਨੇ ਮਹਾਰਾਜ ਨੂੰ ਪੁੱਛਿਆ ਕਿ ਮਹਾਰਾਜ ਜਿਹੜੇ ਸ਼ਰਾਬ ਪੀਂਦੇ ਉਹਨਾਂ ਦੀ ਕੀ ਹਾਲਤ ਹੋਵੇਗੀ? ਤਾਂ ਹਜ਼ੂਰ ਉਸ ਵੇਲੇ ਫਰਮਾਉਂਦੇ ਹਨ,
ਸ਼ਲੋਕ ਮਰਦਾਨਾ ਪਹਿਲਾ। ਕਲ ਕਲਵਾਲੀ ਕਾਮ ਮਦ।
ਇਹ ਮਰਦਾਨੇ ਦੇ ਪੁੱਛਣ ਤੋਂ ਮਹਾਰਾਜ ਜੀ ਪਹਿਲੇ ਪਾਤਸ਼ਾਹ ਉਚਾਰ ਦੇ ਨਾਲ ਏਕਾ ਲੱਗਾ ਹੋਇਆ ਹੈ ਤੇ ਭਾਈ ਮਰਦਾਨੇ ਦੇ ਪਰਥਾਂ ਹੈ। ਅਤੇ ਇਹਨਾਂ ਸ਼ਲੋਕਾਂ ਦੇ ਤਾਈਂ ਦੋਹਾਂ ਸ਼ਲੋਕਾਂ ਨੂੰ ਮਰਦਾਨਾ ਅੱਗੇ ਵੀ ਆਵੇਗਾ ਮਹੱਲੇ ਵਿੱਚ। ਗਿਆਨੀ ਮਾਰਤੰਡ ਨਰੈਣ ਸਿੰਘ ਜੀ ਹੋਏ ਹੈ, ਉਹਨਾਂ ਨੇ ਟੀਕਾ ਕੀਤਾ ਮਹਾਰਾਜ ਦੀ ਬਾਣੀ ਦਾ। ਉਹਨਾਂ ਨੇ ਕਿਹਾ ਜੀ ਇਹ ਮਰਦਾਨਾ ਸ਼ਲੋਕ ਹਨ, ਬਾਕੀ ਜਿਹੜੇ ਹਨਗੇ ਉਹ ਇਸਤਰੀ ਲਿੰਗ ਸ਼ਲੋਕ ਹੈ। ਇਹ ਉਹਨਾਂ ਦੀ ਆਪਣੀ ਖੋਜ ਹੈ, ਪਰ ਗੁਰਮਤਿ ਦੇ ਅੰਦਰ ਤਾਂ ਭਾਈ ਮਰਦਾਨੇ ਦੇ ਥਾਂ ਉਥਾਨਕਾ ਪੁਰਾਣੀ ਵਿੱਚ ਭਾਈ ਮਰਦਾਨੇ ਦੇ ਪੁੱਛਣ ਤੋਂ ਮਹਾਰਾਜ ਜੀ ਨੇ ਦੁਨੀਆ ਦੀਆਂ ਜਿਹੜੀਆਂ ਸ਼ਰਾਬਾਂ 'ਚ ਲੋਕ ਫਸੇ ਹੋਏ ਹੈ ਤੇ ਗਿਆਨ ਦੀ ਸ਼ਰਾਬ ਕਹੀ ਜੀ ਹੈ, ਇਹ ਗੁਰੂ ਮਹਾਰਾਜ ਸਾਹਿਬ ਭਾਈ ਮਰਦਾਨੇ ਦੇ ਪ੍ਰਸ਼ਨ ਕਰਨ ਤੋਂ ਉੱਤਰ ਦੇ ਰਹੇ ਹਨ ਸੱਚੇ ਪਾਤਸ਼ਾਹ।
ਕਲ ਕਲਵਾਲੀ ਕਾਮ ਮਦ।
ਹੇ ਭਾਈ ਮਰਦਾਨਾ ਜੀ, ਜਿਹੜੀ ਕਲਯੁਗ ਦੀ ਕਲਾ ਵਾਲੀ ਸੰਗਤ ਹੈ, ਲੜਾਈ ਕਰਨ ਵਾਲੀ, ਹਰ ਵਕਤ ਕਲਯੁਗ ਦੇ ਜੀਵ ਲੜਦੇ ਹੀ ਰਹਿੰਦੇ ਹੈ, ਕਲਪਨਾ ਹੀ ਕਰਦੇ ਰਹਿੰਦੇ ਹਨ। ਇਹ ਕਲਾ ਵਾਲੀ ਜਿਹੜੀ ਕੁਸੰਗਤ ਹੈ, ਇਹ ਕਲਵਾਲੀ ਇੱਕ ਮੱਟੀ ਬਣੀ ਹੋਈ ਹੈ। ਇਹ ਇੱਕ ਮੱਟੀ ਬਣੀ ਹੋਈ ਹੈ ਜਿਹੜੀ ਕਲਾ ਵਾਲੀ ਕੁਸੰਗਤ ਹੈ ਕਲਯੁਗ ਦੀ।
ਕਾਮ ਮਦ।
ਅਤੇ ਜਿਹੜਾ ਕਾਮ ਫੁਰਦਾ ਰਹਿੰਦਾ, ਹਰ ਵਕਤ ਵਿਸ਼ੇ ਦੀ ਇੱਛਾ ਫੁਰਦੀ ਰਹਿੰਦੀ ਹੈ, ਇਹ ਸ਼ਰਾਬ ਬਣੀ ਹੋਈ ਹੈ ਸਾਰਿਆਂ ਦੇ ਅੰਦਰ।
ਮਨੂਆ ਪੀਵਣ ਹਾਰ।
ਅਤੇ ਕੁਸੰਗੀ ਆਦਮੀਆਂ ਦਾ ਜਿਹੜਾ ਮਨ ਹੈ, ਇਹ ਕਾਮਨਾ ਰੂਪੀ ਸ਼ਰਾਬ ਪੀਣ ਵਾਲੇ ਕਾਮੀ ਆਦਮੀ ਹਨ।
ਕ੍ਰੋਧ ਕਟੋਰੀ ਮੋਹ ਭਰੀ।
ਅਤੇ ਕ੍ਰੋਧ ਸਾਧ ਸੰਗਤ ਜੀ ਕਟੋਰੀ ਹੈ, ਜਿਸ ਕਟੋਰੀ ਨਾਲ ਸ਼ਰਾਬ ਪੀਤੀ ਜਾਂਦੀ ਹੈ, ਇਹ ਕ੍ਰੋਧ ਰੂਪੀ ਕਟੋਰੀ ਹੈ। ਤੇ ਸੁਰਾਈਆਂ ਹੁੰਦੀਆਂ ਸਨ, ਝੱਜਰਾਂ ਜਿਵੇਂ ਹੁੰਦੀਆਂ, ਇਹ ਬੋਤਲਾਂ ਤਾਂ ਅੰਗਰੇਜ਼ਾਂ ਵੇਲੇ ਦੀਆਂ ਚੱਲੀਆਂ ਨਾ, ਉਹ ਸੁਰਾਈਆਂ ਹੁੰਦੀਆਂ ਸਨ। ਅੱਜ ਕੱਲ੍ਹ ਦੇ ਪੀਪੇ ਭਰ ਭਰ ਕੇ ਸ਼ਰਾਬ ਦੇ ਇੱਥੇ ਗੋਦਾਵਰੀ ਨੂੰ ਪਵਿੱਤਰ ਕਰਦੇ ਆ ਲੋਕ। ਇਹ ਜੇ ਕਦੇ ਪੁਲਸੀਆਂ ਤੋਂ ਫੜੇ ਜਾਂਦੇ ਆ, ਫਿਰ ਕੁੱਟ ਤੋਂ ਤਾਂ ਬਚ ਜਾਂਦੇ ਆ, ਪੁਲਿਸ ਵੀ ਕਮਜ਼ੋਰ ਹੈ। ਸੋ ਪੰਜਾਬ 'ਚ ਹੋਵੇ ਤਾਂ ਚੰਗੀ ਤਰ੍ਹਾਂ ਇਹਨਾਂ ਨੂੰ ਸੋਧਿਆ ਜਾਵੇ। ਇਸ ਪ੍ਰਕਾਰ ਸਾਧ ਸੰਗਤ ਜੀ ਹਜ਼ੂਰ ਫਰਮਾਉਂਦੇ ਹਨ,
ਕ੍ਰੋਧ ਕਟੋਰੀ ਮੋਹ ਭਰੀ।
ਇਹ ਕ੍ਰੋਧ ਰੂਪੀ ਕਟੋਰੀ ਹੈ ਇਹਨਾਂ ਦੇ ਪੀਣ ਵਾਸਤੇ, ਤੇ ਮੋਹ ਰੂਪੀ ਸੁਰਾਹੀ ਝੱਜਰ ਹੈ। ਬੋਤਲਾਂ ਦੇ ਥਾਂ ਮਿੱਟੀ ਦੀਆਂ ਝੱਜਰਾਂ ਜਿਹੀਆਂ ਹੁੰਦੀਆਂ ਸਨ, ਸੁਰਾਹੀ ਜਿਸ ਦਾ ਨਾਮ ਹੈ।
ਪੀਲਾਵਾ ਅਹੰਕਾਰ।
ਅਤੇ ਹੰਕਾਰ ਜਿਹੜਾ ਕਰਦੇ ਹੈ ਕਿ ਅਸੀਂ ਸਭ ਕੁਝ ਕਰ ਸਕਦੇ ਹਾਂ, ਇਹ ਹੰਕਾਰ ਹੀ ਇਹਨੂੰ ਪਿਲਾਉਣ ਵਾਲਾ ਹੈ।
ਮਜਲਸ ਕੂੜੇ ਲੱਭ ਕੀ।
ਫਿਰ ਇਹਨਾਂ ਦੀ ਮਜਲਿਸ ਹੁੰਦੀ ਹੈ, ਝੂਠੀ ਕਚਹਿਰੀ ਹੁੰਦੀ ਹੈ। ਕਹਿੰਦੇ ਝੂਠ ਬੋਲਣ ਵਾਲੇ ਜਿਹੜੇ ਆਦਮੀ ਹੈ ਤੇ ਜਿਹੜੇ ਖਾਣ ਪੀਣ ਦੇ ਲਾਲਚੀ ਆਦਮੀ ਹੈ, ਉਹਨਾਂ ਦੀ ਇਹ ਮਜਲਿਸ ਲੱਗੀ ਹੋਈ ਹੈ, ਸਭਾ ਲੱਗੀ ਹੋਈ, ਕਚਹਿਰੀ ਲੱਗੀ ਹੋਈ ਹੈ ਭਾਈ।
ਪੀ ਪੀ ਹੋਏ ਖੁਆਰ।
ਇਸ ਸ਼ਰਾਬ ਨੂੰ ਪੀ ਪੀ ਕੇ ਇਹ ਖਰਾਬ ਹੋ ਰਹੇ ਹਨ ਲੋਕ ਪਰਲੋਕ ਵਿੱਚ।
ਕਰਨੀ ਲਾਹਣ ਸਤ ਗੁੜ।
ਫਿਰ ਮਹਾਰਾਜ ਚੰਗੀ ਸ਼ਰਾਬ ਕਿਹੜੀ ਹੈ? ਮਹਾਰਾਜ ਕਹਿੰਦੇ ਕਰਨੀ ਜਿਹੜੀ ਭਗਤੀ ਕਰਨੀ ਹੈ, ਇਹ ਸਾਧ ਸੰਗਤ ਜੀ ਸ਼ਰਾਬ ਬਣਨੀ ਚਾਹੀਦੀ ਹੈ। ਜਿਹੜੀ ਭਾਵ ਭਗਤੀ ਕਰਨੀ ਹੈ, ਇਹ ਸਾਧ ਸੰਗਤ ਜੀ ਇਹ ਲਾਹਣ ਉੱਠੀ ਹੋਈ ਮਿੱਟੀ ਹੁੰਦੀ ਹੈ, ਜਿਵੇਂ ਖਮੀਰੀ ਹੋਈ ਮਿੱਟੀ ਹੁੰਦੀ ਹੈ ਜਿਹਦੇ 'ਚ ਗੁੜ ਤੇ ਪਾਣੀ ਤੇ ਸੱਕ ਕਿੱਕਰ ਦਾ ਪਾਇਆ ਹੁੰਦਾ ਹੈ। ਇਸੇ ਪ੍ਰਕਾਰ ਜਿਹੜੀ ਕਰਨੀ ਹੈ ਨਾ ਭਗਤੀ, ਇਹ ਲਾਹਣ ਸਾਰਾ ਇਕੱਠਾ ਪੂਰ ਪਾਉਣ ਦਾ ਨਾਮ ਹੈ। ਇਹ ਭਗਤੀ ਕਰਨੀ ਹੈ ਜਿਹੜੀ, ਇਹੋ ਹੀ ਪੂਰ ਹੈ ਇਹਦੇ ਵਿੱਚ।
ਸਤ ਗੁੜ।
ਅਤੇ ਫੇਰ ਮਹਾਰਾਜ ਨਾਂ ਲਓ ਵੱਖੋ ਵੱਖੇ, ਤਾਂ ਕਹਿੰਦੇ ਨੇ ਸੱਤ ਗੁੜ, ਜਿਹੜਾ ਸੱਤ ਬੋਲਣਾ ਇਹ ਗੁੜ ਹੋਣਾ ਚਾਹੀਦਾ ਹੈ।
ਸੱਚ ਸਰਾ ਕਰ ਸਾਰ।
ਅਤੇ ਸੱਚ ਜਿਹੜਾ ਪਰਮੇਸ਼ਰ ਦੀ ਪ੍ਰਾਪਤੀ, ਸੁਖ ਦੀ ਪ੍ਰਾਪਤੀ ਹੋਣੀ ਹੈ, ਇਹ ਸਰਾ ਸ਼ਰਾਬ ਹੈ। ਇਹ ਸਾਰ ਰੂਪ ਸਾਰ ਵਾਰਨੀ ਜਿਹੜੀ ਹੁੰਦੀ ਹੈ, ਕਹਿੰਦੇ ਆ ਇੱਕ ਵਾਰੀ ਪੀ ਲਵੇ ਚੇਤਾ ਹੀ ਨਹੀਂ ਰਹਿੰਦਾ ਸਰੀਰ ਦਾ। ਇਸ ਪ੍ਰਕਾਰ ਦੇਹ ਮਾਨ ਹੀ ਜਦੋਂ ਮਿਟ ਜਾਵੇ, ਇਹ ਸਾਰ ਰੂਪ ਸ਼ਰਾਬ ਹੈ। ਸਾਰ ਰੂਪ ਦੀ ਪ੍ਰਾਪਤੀ ਹੋਣ ਵਾਲੀ, ਸੱਚ ਦੀ ਪ੍ਰਾਪਤੀ ਰੂਪ ਅਸਲੀ ਸ਼ਰਾਬ ਹੈ, ਪਹਿਲੇ ਤੋੜ ਦੀ ਜਿਹਨੂੰ ਕਹਿੰਦੇ ਹਨ।
ਗੁਣ ਮੰਡੇ ਕਰ ਸੀਲ ਘਿਓ।
ਫੇਰ ਕਹਿੰਦੇ ਜਿਹੜੇ ਗੁਣ ਧਾਰਨ ਕਰਨੇ ਸਤ ਸੰਤੋਖ ਦਇਆ ਧਰਮ, ਇਹੋ ਹੀ ਭਾਈ ਮੰਡੇ ਖਾਣੇ ਚਾਹੀਦੇ ਹਨ। ਜਿਹੜਾ ਸੰਤੋਖ ਧਾਰਨ ਕਰਨਾ, ਇਹੋ ਘਿਓ ਨਾਲ ਚੋਪੜਨੇ ਚਾਹੀਦੇ ਹਨ।
ਸਰਮ ਮਾਸ ਆਹਾਰ।
ਅਤੇ ਜੀ ਮਾਸ ਬੱਕਰੇ ਵੱਢ ਵੱਢ ਕੇ ਲੋਕ ਖਾਂਦੇ ਹਨ, ਇਹ ਕਿਹੜਾ ਮਾਸ ਹੈ? ਮਹਾਰਾਜ ਕਹਿੰਦੇ ਜਿਹੜੀ ਸ਼ਰਮ ਰੱਖਣੀ ਹੈ, ਜਿਹੜੀ ਲੱਜਿਆ ਰੱਖਣੀ ਹੈ। ਜੇ ਕਿਸੇ ਦਾ ਸਿਰ ਵੱਢਾਂਗੇ ਸਿਰ ਦੇਣਾ ਪਵੇਗਾ। ਫੇਰਾ ਰੋਟੀ ਕਾਰਨੇ ਗਲਾ ਕਟਾਵੇ ਕੌਣ, ਮਾਸ ਦੀ ਰੋਟੀ ਪਿੱਛੇ ਗਲ ਕੌਣ ਵਢਾਉਂਦਾ ਫਿਰੇ। ਖਾਣਾ ਤਾਂ ਸੁਖਾਲਾ ਹੈ, ਪਰ ਦੇਣਾ ਹਿਸਾਬ ਬੜਾ ਔਖਾ ਹੈ।
ਇਸ ਪ੍ਰਕਾਰ ਜਿਹੜੀ ਸ਼ਰਮ ਰੱਖਣੀ ਹੈ ਨਾ, ਦਿਲ 'ਚ ਲੱਜਿਆ ਰੱਖਣੀ ਹੈ ਕਿ ਸਿਰ ਦੇ ਵੱਟੇ ਸਿਰ ਦੇਣਾ ਪਵੇਗਾ, ਇਹ ਭਈ ਮਾਸ ਦਾ ਆਹਾਰ ਹੈ। ਸ਼ਰਮ ਨਾਉ ਲੱਜਿਆ ਦਾ ਹੈ, ਲੱਜਿਆ ਦੇ ਸਹਿਤ ਰਹਿਣਾ। ਸ਼ਰਮ ਨਾਉ ਵਿਰਾਗ ਦਾ ਹੈ, ਵਿਰਾਗ ਕਰਕੇ ਜਿਹੜਾ ਸਰੀਰ ਨੂੰ ਸੁੱਕ ਜਾਣਾ ਹੈ, ਇਹੋ ਹੀ ਮਾਸ ਦਾ ਭੋਜਨ ਖਾਣਾ ਭਾਈ ਸਫਲਾ ਹੈ। ਮਹਾਰਾਜ ਕਹਿੰਦੇ ਹਨ
ਗੁਰਮੁਖ ਪਾਈਐ ਨਾਨਕਾ,
ਇਹ ਕਿੱਥੋਂ ਪ੍ਰਾਪਤ ਹੁੰਦਾ? ਬੱਕਰੇ ਵੱਢਣ ਵਾਲੇ ਤਾਂ ਬਥੇਰੇ ਕਸਾਈ ਵੀ ਮਿਲ ਜਾਂਦੇ ਹੈ। ਇਹ ਜਿਹੜਾ ਸ਼ਰਮ ਵਿਰਾਗ ਰੂਪੀ ਮਾਸ ਦਾ ਖਾਣਾ ਹੈ ਜਾਂ ਲੱਜਿਆ ਰੂਪੀ ਮਾਸ ਦਾ ਖਾਣਾ ਹੈ, ਇਹ ਤਾਂ ਗੁਰਮੁਖਾਂ ਦੀ ਸੰਗਤ ਚੋਂ ਪ੍ਰਾਪਤ ਹੁੰਦਾ ਹੈ। ਸਤਿਗੁਰੂ ਸਾਹਿਬ ਜੀ ਕਹਿੰਦੇ ਹਨ
ਖਾਧੈ ਜਾਹੇ ਵਿਕਾਰ।
ਜਿਹੜੇ ਆਦਮੀ ਵਿਰਾਗ ਰੂਪੀ ਮਾਸ ਖਾਂਦੇ ਹੈ, ਲੱਜਿਆ ਰੂਪੀ ਮਾਸ ਖਾਂਦੇ ਹੈ, ਉਹਨਾਂ ਦੇ ਵਿਕਾਰ ਸਾਰੇ ਚਲੇ ਜਾਂਦੇ ਹੈ। ਕਾਮ ਕ੍ਰੋਧ ਲੋਭ ਮੋਹ ਹੰਕਾਰ ਉਹਨਾਂ ਦੇ ਮਿਟ ਜਾਂਦੇ ਹੈ। ਇਹੋ ਜਿਹਾ ਮਾਸ ਸਾਨੂੰ ਖਾਣਾ ਚਾਹੀਦਾ ਹੈ।
ਮਰਦਾਨਾ ਪਹਿਲਾ,
ਭਾਈ ਮਰਦਾਨੇ ਨੂੰ ਫੇਰ ਪਹਿਲੇ ਪਾਤਸ਼ਾਹ ਉਚਾਰਨ ਕਰਕੇ ਦੱਸਦੇ ਹਨ,
ਕਾਇਆ ਲਾਹਣ ਆਪ ਮਦ।
ਹੇ ਭਾਈ ਹਜ਼ੂਰ ਫੇਰ ਫਰਮਾਉਂਦੇ ਹਨ,
ਕਾਇਆ ਲਾਹਣ ਆਪ ਮਦ,
ਫੇਰ ਜਿਹੜੀ ਕਾਇਆ ਦੇਹ ਹੈ ਨਾ, ਇਹ ਲਾਹਣ ਪੂਰ ਵਾਲੀ ਮੱਟੀ ਬਣੀ ਹੋਈ ਹੈ ਸਾਰਿਆਂ ਜੀਆਂ ਦੀ। ਆਪ ਜਿਹੜਾ ਹੰਕਾਰ ਹੈ, ਇਹ ਸਾਧ ਸੰਗਤ ਜੀ ਸ਼ਰਾਬ ਬਣਿਆ ਹੋਇਆ ਹੈ ਸਾਰਿਆਂ ਦੇ। ਦੂਏ ਤਰੀਕੇ ਦੀ ਸ਼ਰਾਬ ਦੱਸਦੇ ਹੈ, ਜਿਵੇਂ ਅੰਗੂਰੀ ਸ਼ਰਾਬ ਤੇ ਦੂਈ ਸ਼ਰਾਬ ਦੱਸਣ।
ਮਜਲਿਸ ਤ੍ਰਿਸ਼ਨਾ ਧਾਤ।
ਜਿਹੜੇ ਤ੍ਰਿਸ਼ਨਾ ਵਿੱਚ ਦੌੜਨ ਵਾਲੇ ਪੁਰਖ ਹੈ, ਧਾਤ ਮਾਇਆ ਦੀ ਜਿਹੜੀ ਤ੍ਰਿਸ਼ਨਾ ਹੈ, ਇਹ ਮਾਇਆ ਪਿੱਛੇ ਦੌੜਨਾ ਹੈ, ਇਹ ਮਜਲਿਸ ਇਹਨਾਂ ਦੀ ਕਚਹਿਰੀ ਲੱਗੀ ਹੋਈ ਹੈ।
ਮਨਸਾ ਕਟੋਰੀ ਕੂੜ ਭਰੀ,
ਮਨਸਾ ਵਾਸ਼ਨਾ ਜਾਂ ਬੁੱਧੀ ਰੂਪ ਕਟੋਰੀ ਹੈ, ਤੇ ਕੂੜ ਜਿਹੜਾ ਬੋਲਣਾ ਇਹ ਭਰੀ ਸੁਰਾਹੀ ਹੈ, ਝੱਜਰ ਹੈ, ਇਹ ਸ਼ਰਾਬ ਵਾਲੀ।
ਪੀ ਲਾਏ ਜਮ ਕਾਲ।
ਇਹ ਜਮ ਜਿਹੜਾ ਕਾਲ ਕਰਨ ਵਾਲਾ, ਉਹ ਅੰਤ ਵੇਲੇ ਜਦੋਂ ਮਾਰਦਾ ਨਾ, ਗਲ ਘੁੱਟਦਾ ਹੈ, ਇਹੋ ਹੀ ਪਿਆਉਂਦਾ ਇਹਨਾਂ ਨੂੰ ਇਹ ਸ਼ਰਾਬ।
ਇਤ ਮਦ ਪੀਤੈ ਨਾਨਕਾ,
ਜਿਹੜਾ ਇਹੀ ਸ਼ਰਾਬ ਪੀਂਦਾ ਨਾ, Guru_Nanak_Dev ਜੀ ਕਹਿੰਦੇ ਨੇ, ਹੇ ਭਾਈ ਮਰਦਾਨਿਆਂ,
ਬਹੁਤੇ ਖਟੀਐ ਵਿਕਾਰ।
ਉਹ ਤਾਂ ਬਹੁਤੇ ਵਿਕਾਰਾਂ ਦੀ ਖੱਟੀ ਖੜਦੇ ਐ, ਖੋਟੀਆਂ ਕਾਰਾਂ ਵਿੱਚ ਹੀ ਲੱਗੇ ਰਹਿੰਦੇ ਰਾਤ ਦਿਨ।
ਗਿਆਨ ਗੁੜ ਸਾਲਾਹ ਮੰਡੇ,
ਸੱਚੇ ਪਾਤਸ਼ਾਹ ਚੰਗੀ ਸ਼ਰਾਬ ਕਿਵੇਂ ਹੋਣੀ ਚਾਹੀਦੀ, ਜਿਵੇਂ ਦੂਏ ਤਰ੍ਹਾਂ ਦੀ ਆਪ ਦੱਸੋ ਤਾਂ ਦੱਸਦੇ ਹਨ।
ਗਿਆਨ ਗੁੜ ਸਾਲਾਹ ਮੰਡੇ।
ਹੇ ਭਾਈ, ਜਿਹੜਾ ਪਰਮੇਸ਼ਰ ਦਾ ਗਿਆਨ ਵਾ, ਇਹ ਗੁੜ ਇਸ 'ਚ ਪੈਣਾ ਚਾਹੀਦਾ ਗਿਆਨ ਵਾਲੀ ਸ਼ਰਾਬ ਵਿੱਚ। ਅਤੇ ਸਲਾਹ ਮੰਡੇ, ਇਸੇ ਪ੍ਰਕਾਰ ਪਰਮੇਸ਼ਰ ਦੀ ਜਿਹੜੀ ਸਿਫਤ ਕਰਨੀ ਹੈ, ਇਹਦੇ ਵਿੱਚ ਗੁੜ ਗਿਆਨ ਰੂਪੀ ਗੁੜ ਦੀ ਸ਼ਰਾਬ ਹੋਣੀ ਚਾਹੀਦੀ ਹੈ ਇਹ। ਅਤੇ ਕਸ ਜਿਹੜਾ ਆਪਣਾ ਆਪ ਕੱਟਣਾ, ਅਭਿਮਾਨ ਮੇਟਣਾ ਹੈ, ਇਹ ਕਸ ਹੋਣਾ ਚਾਹੀਦਾ ਕਿੱਕਰ ਦਾ, ਅਤੇ ਪ੍ਰੇਮ ਰੂਪੀ ਪਾਣੀ ਹੋਣਾ ਚਾਹੀਦਾ ਹੈ। ਇਸ ਪ੍ਰਕਾਰ ਦੀ ਇਹ ਗਿਆਨ ਰੂਪੀ ਸ਼ਰਾਬ ਹੋਣੀ ਚਾਹੀਦੀ ਹੈ।
ਸਾਲਾਹ ਮੰਡੇ।
ਜਿਹੜੀ ਪਰਮੇਸ਼ਰ ਦੀ ਸਿਫਤ ਕਰਨੀ ਹੈ, ਇਹੋ ਹੀ ਮੰਡੇ ਖਾਣੇ ਚਾਹੀਦੇ ਹਨ।
ਭਉ ਮਾਸ ਆਹਾਰ।
ਅਤੇ ਜਿਹੜਾ ਰੱਬ ਦਾ ਖੌਫ ਰੱਖਣਾ ਹੈ, ਇਹੋ ਹੀ ਮਾਸ ਦਾ ਭੋਜਨ ਖਾਣਾ ਚਾਹੀਦਾ ਹੈ। ਬਾਕੀ ਦੇ ਮਾਸ ਖਾਣ ਵਾਲਿਆਂ ਨੂੰ ਹਿਸਾਬ ਦੇਣਾ ਪਵੇਗਾ। ਕੁਰਾਨ 'ਚ ਲਿਖਿਆ ਹੈ, ਜਿਹੜਾ ਕਿਸੇ ਦਾ ਕੰਨ ਕੱਟਦਾ ਕੰਨ ਕਟਾਉਣਾ ਪਊ, ਜਿਹੜਾ ਕਿਸੇ ਦਾ ਨੱਕ ਵੱਢਦਾ ਨੱਕ ਕਟਾਉਣਾ ਪਊ, ਜਿਹੜਾ ਕਿਸੇ ਦੀ ਅੱਖ ਕੱਢਦਾ ਅੱਖ ਕਟਾਉਣੀ ਪਊਗੀ, ਗਲ ਵੱਢਣ ਵਾਲਿਆਂ ਨੂੰ ਗਲ ਕਟਾਉਣਾ ਪਵੇਗਾ। ਇਸ ਪ੍ਰਕਾਰ ਜਿਹੜਾ ਮਹਾਰਾਜ ਦਾ ਰੱਬ ਦਾ ਖੌਫ ਰੱਖਣਾ ਹੈ, ਜਦ ਸਾਹਮਣੇ ਖੁਦਾ ਕਹੇ ਤਾਂ ਤਉ ਕੇ ਮੁਰਗੀ ਮਾਰੈ।
ਭਉ ਮਾਸ ਆਹਾਰ।
ਜਿਹੜਾ ਵਾਹਿਗੁਰੂ ਦਾ ਭੈ ਰੱਖਣਾ, ਇਹੋ ਹੀ ਭਾਈ ਮਾਸ ਦਾ ਖਾਣਾ ਸਮਝੋ, ਇਹੋ ਹੀ ਭੋਜਨ ਚੰਗਾ ਹੈ। ਭੈ ਰੱਖਣਾ ਚਾਹੀਦਾ ਕਰਤਾਰ ਦਾ ਕਿ ਜਿਵੇਂ ਸਾਡੇ ਤਾਈਂ ਇਸੇ ਪ੍ਰਕਾਰ ਜਿਵੇਂ ਅਸੀਂ ਇਹਨਾਂ ਜਾਨਵਰਾਂ ਨੂੰ ਮਾਰਦੇ, ਐਵੇਂ ਸਾਨੂੰ ਵੀ ਮਾਰਿਆ ਜਾਵੇਗਾ। ਇਹ ਭੈ ਰੱਖਣਾ ਜਿਹੜਾ, ਇਹੋ ਹੀ ਮਾਸ ਦੀ ਖੁਰਾਕ ਹੈ।
ਨਾਨਕ ਇਹੋ ਭੋਜਨ ਸੱਚ ਹੈ।
ਸਤਿਗੁਰੂ ਸਾਹਿਬ ਜੀ ਕਹਿੰਦੇ ਭੋਜਨ ਸੱਚ ਦੀ ਪ੍ਰਾਪਤੀ ਵਾਲਾ ਸਫਲਾ ਹੈ।
ਸੱਚ ਨਾਮ ਆਧਾਰ।
ਜਿਹੜਾ ਸੱਚੇ ਨਾਮ ਦਾ ਆਸਰਾ ਹਿਰਦੇ 'ਚ ਲੈਣਾ ਹੈ, ਇਹ ਸੁਖਦਾਇਕ ਭੋਜਨ ਹੈ। ਗੁਰਸਿੱਖੋ, ਲੋਕ ਪਰਲੋਕ ਵਿੱਚ ਸਹਾਇਤਾ ਕਰਨ ਵਾਲਾ ਹੈ।
ਕਾਇਆ ਲਾਹਣ ਆਪ ਮਦ।
ਅਤੇ ਹੁਣ ਫੇਰ ਵਕਾਰੀਆਂ ਦੀ ਹਾਲਤ ਦੱਸਦੇ ਹਨ ਮਹਾਰਾਜ ਸਾਹਿਬ। ਹਾਂਜੀ,
ਕਾਇਆ ਲਾਹਣ ਆਪ ਮਦ।
ਜਿਹੜੀ ਕਾਇਆ ਦੇਹ ਹੈ, ਇਹੋ ਹੀ ਉੱਠੀ ਹੋਈ ਮੱਟੀ ਦੀ ਨਿਆਈ ਹੈ, ਪੂਰ ਬਣਿਆ ਹੋਇਆ।
ਆਪ ਮਦ।
ਜਿਹੜਾ ਅੰਦਰ ਆਪਾ ਭਾਵ ਹੰਕਾਰ ਹੈ, ਇਹੋ ਹੀ ਸ਼ਰਾਬ ਬਣੀ ਹੋਈ ਹੈ।
ਅੰਮ੍ਰਿਤ ਤਿਸ ਕੀ ਧਾਰ।
ਅਤੇ ਇਸੇ ਪ੍ਰਕਾਰ ਇਹ ਹੈ ਭੈੜੀ ਸ਼ਰਾਬ। ਹੁਣ ਚੰਗੀ ਸ਼ਰਾਬ ਸੁਣੋ। ਕਾਇਆ ਲਾਉਣ।
ਕਾਇਆ ਲਾਹਣ ਆਪ ਮਦ।
ਹੇ ਭਾਈ, ਕਾਇਆ ਜਿਹੜੀ ਬੁੱਧੀ ਹੈ, ਇਹਦੇ ਅੰਦਰ ਸਤ ਸੰਤੋਖ ਦਇਆ ਧਰਮ ਜਿਹੜੇ ਵਿਚਾਰ ਗੁਣ ਹੈ, ਇਹੋ ਹੀ ਉੱਟੀ ਹੋਈ ਮੱਠੀ ਹੈ, ਮੱਟੀ ਹੈ। ਆਪਣੇ ਸਰੂਪ ਦਾ ਜਿਹੜਾ ਗਿਆਨ ਹੈ, ਆਤਮਾ ਜਾਣਨਾ ਹੈ, ਇਹ ਗਿਆਨ ਰੂਪੀ ਸ਼ਰਾਬ ਹੈ।
ਅੰਮ੍ਰਿਤ ਤਿਸ ਕੀ ਧਾਰ।
ਅੰਮ੍ਰਿਤ ਜੋ ਆਨੰਦ ਪ੍ਰਾਪਤ ਹੋਣਾ ਹੈ, ਇਸ ਦੀ ਧਾਰਾ ਨਿਕਲਣੀ ਹੈ। ਜਿਸ ਪ੍ਰਕਾਰ ਸ਼ਰਾਬ ਵਿੱਚੋਂ ਕੱਢਿਆ ਜਾਂਦਾ ਖੁਮਾਰ ਕਰਕੇ, ਉਸਦੇ ਉੱਡ ਉੱਡ ਕੇ ਘੜੇ ਦੇ ਵਿੱਚ ਧਾਰ ਪੈਂਦੀ ਹੈ, ਇਵੇਂ ਹਿਰਦੇ ਵਿੱਚ ਜਿਹੜੀ ਪਰਮੇਸ਼ਰ ਦੇ ਆਨੰਦ ਦੀ ਧਾਰ ਪੈਣੀ ਹੈ, ਇਹ ਬ੍ਰਹਮਾਨੰਦੀ ਅੰਮ੍ਰਿਤ ਰੂਪ ਧਾਰ ਹੈ ਇਹ।
ਸਤ ਸੰਗਤ ਸਿਉ ਮੇਲਾਪ ਹੋਏ।
ਅਤੇ ਜਿਹੜਾ ਸਤਸੰਗਤ ਦੇ ਨਾਲ ਮਿਲਾਪ ਹੋ ਜਾਣਾ ਹੈ,
ਲਿਵ ਕਟੋਰੀ ਅੰਮ੍ਰਿਤ ਭਰੀ।
ਅਤੇ ਲਿਵ ਜਿਹੜੀ ਲਾਉਣੀ ਹੈ ਸੰਗਤ ਨਾਲ ਮਿਲ ਕੇ ਕਟੋਰੀ ਹੈ।
ਲਿਵ ਕਟੋਰੀ ਅੰਮ੍ਰਿਤ ਆਨੰਦ ਹੈ ਜਿਹੜਾ, ਇਹੋ ਹੀ ਸੁਰਾਹੀ ਹੈ, ਇਹੋ ਹੀ ਬੋਤਲ ਦੇ ਥਾਂ ਹੈ।
ਅੰਮ੍ਰਿਤ ਭਰੀ, ਪੀ ਪੀ ਕਟਹਿ ਵਿਕਾਰ।
ਜਿਹੜੇ ਆਦਮੀ ਇਸ ਅੰਮ੍ਰਿਤ ਨਾਮ ਨੂੰ ਪੀਂਦੇ, ਉਹ ਵਿਕਾਰਾਂ ਨੂੰ ਕੱਟ ਲੈਂਦੇ ਹੈ। ਆਪ ਪੀ ਪੀ ਕੇ ਆਪਦੇ ਵਿਕਾਰਾਂ ਨੂੰ, ਹੋਰਨਾਂ ਦੇ ਵਿਕਾਰਾਂ ਨੂੰ ਵੀ ਮੇਟ ਦਿੰਦੇ ਹੈ। ਐਸੀ ਗਿਆਨ ਰੂਪੀ ਇਹ ਸ਼ਰਾਬ ਹੈ।
ਪੌੜੀ ਆਪੇ ਸੁਰ ਨਰ ਗਣ ਗੰਧਰਬਾ,
ਉਹਨਾਂ ਨੂੰ ਸਾਰਿਆਂ 'ਚ ਵਾਹਿਗੁਰੂ ਦਾ ਸਰੂਪ ਪ੍ਰਗਟ ਹੋਇਆ ਹੁੰਦਾ। ਹਜ਼ੂਰ ਕਹਿੰਦੇ ਹਨ,
ਆਪੇ ਸੁਰ ਨਰ ਗਣ ਗੰਧਰਬਾ,
ਆਪ ਹੀ ਦੇਵਤਾ ਰੂਪ ਹੈ, ਆਪ ਹੀ ਨਰ ਰੂਪ ਹੈ। ਦੈਵੀ ਸੰਪਦਾ ਵਾਲੇ ਜਿਹੜੇ ਪੁਰਖ ਹੈ ਉਹ ਸੁਰ ਦੇਵਤੇ ਹੈ। ਨਰ ਜਿਹੜੇ ਯੋਧੇ ਹਨ ਜੰਗੀ, ਉਹ ਨਰ ਦੇਵਤਾ ਹਨ।
ਗਣ ਗੰਧਰਬਾ।
ਤੇ ਆਪ ਹੀ ਗਣ ਸਮੂਹ ਗੰਧਰਵ ਆਦਿਕ ਹਾਹੂ ਆਦਿਕ ਪੱਛਰਾਂ ਆਦਿਕਾਂ ਚ ਹੈ।
ਆਪੇ ਖਟ ਦਰਸ਼ਨ ਕੀ ਬਾਣੀ,
ਆਪ ਹੀ ਛੇ ਦਰਸ਼ਨ ਜੋਗੀ ਜੰਗਮ ਸਰੇਵੜੇ ਅਤੇ ਆਪ ਹੀ ਖੜ ਦਰਸ਼ਨ ਸਾਂਖ ਨਿਆਇ ਆਦਿਕ ਛੇ ਸ਼ਾਸਤਰਾਂ ਦੀ ਜਿਹੜੀ ਉਚਾਰਨ ਰੂਪ ਬਾਣੀ ਹੈ, ਕਿਤੇ ਜੀਵ ਦਾ ਰੂਪ ਕਥਨ ਕੀਤਾ ਹੈ, ਕਿਤੇ ਕਰਤਰੀ ਭਾਵ ਸਿੱਧ ਕੀਤਾ ਨਿਆਇ ਆਦਿਕਾਂ ਨੇ, ਕਿਤੇ ਕਾਲ ਨੂੰ ਦੱਸਿਆ ਹੋਇਆ ਸਮੇਂ ਨੂੰ ਐਵੇਂ ਨਾ ਗੁਜ਼ਾਰੋ, ਕਿਤੇ ਕਰਮ ਚੰਗੇ ਕਰੋ, ਕਿਤੇ ਚਿੱਤ ਦੀ ਬਿਰਤੀ ਨੂੰ ਰੋਕੋ, ਅਤੇ ਕਿਤੇ ਇਸੇ ਪ੍ਰਕਾਰ ਸਾਧ ਸੰਗਤ ਜੀ ਗਿਆਨ ਦਾ ਕਥਨ ਕੀਤਾ ਹੈ। ਇਸ ਪ੍ਰਕਾਰ ਇਹ ਖੜ ਦਰਸ਼ਨ ਛੇ ਸ਼ਾਸਤਰਾਂ ਦੀ ਬਾਣੀ ਜਿਹੜੀ ਹੈ, ਆਪ ਹੀ ਇਹ ਰੂਪ ਹੋ ਰਿਹਾ ਹੈ।
ਆਪੇ ਸਿਵ ਸ਼ੰਕਰ ਮਹੇਸਾ।
ਇਸੇ ਪ੍ਰਕਾਰ ਫੇਰ ਪੜੋ,
ਆਪੇ ਸੁਰ ਨਰ ਗਣ ਗੰਧਰਬਾ,
ਆਪ ਹੀ ਸੁਰ ਨਰ ਸੁਰ ਦੈਵੀ ਸੰਪਦਾ ਵਾਲਾ ਤਤਵੇਤਾ ਰੂਪ ਵੀ ਆਪ ਹੈ। ਆਪ ਹੀ ਨਰ ਯੋਧਾ ਰੂਪ ਮਿਹਨਤਾਂ ਕਰਨ ਵਾਲਾ, ਮਨ ਨੂੰ ਫਤਿਹ ਕਰਨ ਵਾਲਾ ਯੋਧਾ ਰੂਪ ਵੀ ਨਰ ਰੂਪ ਵੀ ਆਪ ਹੈ।
ਗਣ ਗੰਧਰਬਾ।
ਆਪ ਹੀ ਗਣ ਸਮੂਹ ਗੰਧਰਵ ਰਾਗ ਨੂੰ ਉਚਾਰਨ ਵਾਲਾ ਪ੍ਰੇਮੀ ਰੂਪ ਰਾਗੀ ਵੀ ਆਪ ਹੈ।
ਆਪੇ ਖਟ ਦਰਸ਼ਨ ਕੀ ਬਾਣੀ,
ਆਪ ਹੀ ਛੇ ਦਰਸ਼ਨਾਂ ਦੀ ਬਾਣੀ ਰੂਪ ਹੈ। ਛੇ ਦਰਸ਼ਨ ਜਿਹੜੇ ਹਨ ਦੁਨੀਆ ਦੇ ਅੰਦਰ, ਪੰਜੇ ਗਿਆਨ ਇੰਦਰੇ, ਛੇਵਾਂ ਮਨ, ਇਹਦੀ ਬਣਾਵਟ ਬਣਾਉਣ ਵਾਲਾ ਵੀ ਆਪ ਹੈ। ਇਹਨਾਂ ਦੇ ਅੰਦਰ ਉਚਾਰਨ ਕਰਨ ਵਾਲਾ, ਗਿਆਨ ਦੇਣ ਵਾਲਾ ਪੰਜਾਂ ਗਿਆਨ ਇੰਦਰੀਆਂ 'ਚ, ਮਨ ਆਦਿਕਾਂ 'ਚ, ਉਹ ਵੀ ਬਣਾਵਟ ਬਣਾਉਣ ਵਾਲਾ ਆਪ ਹੀ ਹੈ।
ਆਪੇ ਸਿਵ ਸ਼ੰਕਰ ਮਹੇਸਾ।
ਆਪ ਹੀ ਸ਼ਿਵਜੀ ਰੂਪ ਹੈ, ਜਿਹੜਾ ਸਿਵਿਆਂ ਵਿੱਚ ਰਹਿ ਕੇ ਮਸਾਣਾ ਰਹਿ, ਰਾਤੀ ਬਾਸਾ ਮੜੀ ਮਸਾਣੇ, ਤੇ ਆਪ ਹੀ ਸ਼ੰਕਰ ਕਲਿਆਣ ਕਰਨ ਵਾਲਾ ਹੈ। ਆਪ ਹੀ ਪ੍ਰਿਥਵੀ ਦਾ ਈਸ਼ਵਰ। ਜਿਸ ਵੇਲੇ ਭਸਮਾਂਗਦ ਦੈਂਤ ਸਿਰ ਤੇ ਕੜਾ ਫੇਰਨ ਲੱਗਾ ਸੀ, ਉਦੋਂ ਸ਼ਿਵ ਜੀ ਝੋਟੇ ਦਾ ਰੂਪ ਧਾਰ ਕੇ ਨੇਪਾਲ ਵੱਲ ਨੂੰ ਭੱਜ ਗਿਆ ਸੀ। ਉਹ ਕੇਦਾਰਨਾਥ ਤੀਰਥ ਹੈ ਜਿੱਥੇ ਸ਼ਿਵ ਜੀ ਨੇ ਜਾ ਸਿਰ ਕੱਢਿਆ ਸੀ। ਫਿਰ ਵਿਸ਼ਨੂੰ ਜੀ ਨੇ ਪਾਰਵਤੀ ਦਾ ਰੂਪ ਧਾਰ ਕਰਕੇ ਉਸ ਭਸਮਾਂਗਤ ਦੈਂਤ ਦੇ ਸਿਰ ਤੇ ਕੜਾ ਫੇਰ ਕੇ ਉਹਨੂੰ ਭਸਮ ਕੀਤਾ ਸੀ। ਇਸ ਪ੍ਰਕਾਰ ਭਾਗਵਤ 'ਚ ਪ੍ਰਸੰਗ ਆਉਂਦਾ ਹੈ। ਸੋ ਇਸ ਪ੍ਰਕਾਰ
ਆਪੇ ਸਿਵ ਸ਼ੰਕਰ ਮਹੇਸ਼ਾ।
ਆਪ ਹੀ ਸ਼ਿਵਜੀ ਰੂਪ ਹੈ, ਆਪ ਹੀ ਸ਼ੰਕਰ ਰੂਪ ਹੈ, ਆਪ ਹੀ ਮਹੇਸ਼ਵਰ ਰੂਪ ਹੈ। ਸ਼ਿਵ ਮਹੇਸ਼ਰ ਪ੍ਰਿਥਵੀ ਦਾ ਈਸ਼ਵਰ ਰੂਪ ਹੈ, ਆਪ ਹੀ ਸ਼ਿਵ ਕਲਿਆਣ ਰੂਪ ਹੈ, ਆਪ ਹੀ ਸੰਗ ਭਲੀ ਪ੍ਰਕਾਰ ਕਲਿਆਣ ਕਰਨ ਵਾਲਾ ਹੈ, ਆਪ ਹੀ ਪ੍ਰਿਥਵੀ ਦਾ ਈਸ਼ਵਰ ਹੈ, ਬੁੱਧੀ ਦਾ ਪ੍ਰੇਰਕ ਸੁਆਮੀ ਹੈ।
ਆਪੇ ਗੁਰਮੁਖ ਅਕਥ ਕਹਾਣੀ।
ਇਹ 11 ਰੁਦਰ ਰੂਪ ਵੀ ਆਪ ਹੈ। ਅੱਗੇ
ਆਪੇ ਸਿਵ ਸ਼ੰਕਰ ਮਹੇਸ਼ਾ, ਆਪੇ ਗੁਰਮੁਖ ਅਕਥ ਕਹਾਣੀ।
ਆਪ ਹੀ ਗੁਰਮੁਖਾਂ ਦੀ ਕਹਿਣ ਤੋਂ ਰੱਦ ਕਥੀਏ, ਜਿੱਥੇ ਉੱਥੇ ਏਕ ਸ਼ਿਵ ਭਏ ਏਕ ਭਏ ਏਕ ਹੋਰ ਭਏ, ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹੈ। ਇਉਂ ਗੁਰੂ ਮਹਾਰਾਜ ਸਾਹਿਬ ਦੀ ਕਹਿਣ ਤੋਂ ਰਹਿਤ ਕਥਾ ਰੂਪ ਵੀ ਆਪ ਹੀ ਪਰਮੇਸ਼ਰ ਹੈ।
ਕਹਾਣੀ।
ਕਹਾਣੀ ਸਰਗੁਣ ਰੂਪ ਧਾਰ ਕੇ ਅਕਥ ਪਦ ਜਿਹੜਾ ਸ਼ਕਤੀ ਬਿਰਤੀ ਕਰਕੇ ਹੈ, ਲੱਖਣਾ ਬਿਰਤੀ ਕਰਕੇ ਕਹਾਣੀ ਕਥਨ ਰੂਪ ਹੈ।
ਆਪੇ ਜੋਗੀ ਆਪੇ ਭੋਗੀ,
ਆਪ ਹੀ ਜੋਗੀ ਰੂਪ ਹੈ, ਆਪ ਹੀ ਭੋਗੀ ਰਾਜਾ ਰੂਪ ਹੈ,
ਆਪੇ ਸੰਨਿਆਸੀ ਫਿਰੈ ਬਿਵਾਣੀ।
ਆਪ ਹੀ ਸੰਨਿਆਸੀਆਂ ਦੇ ਪੰਥ ਵਿੱਚ ਹੈ, ਆਪ ਹੀ ਬਾਣੀ ਉਜਾੜਾਂ 'ਚ ਬਾਣ ਪ੍ਰਸਤੀ ਹੋ ਕੇ ਵਿਚਰਨ ਵਾਲਾ ਹੈ। ਇਸੇ ਪ੍ਰਕਾਰ
ਆਪੇ ਜੋਗੀ ਆਪੇ ਭੋਗੀ,
ਆਪ ਹੀ ਸਰੂਪ ਵਿੱਚ ਜੁੜਨ ਵਾਲਾ ਜੋਗੀ ਰੂਪ ਜਗਿਆਸੂ ਰੂਪ ਹੈ ਅਤੇ ਆਪ ਹੀ ਭੋਗੀ ਬ੍ਰਹਮਾਂਡ ਨੂੰ ਭੋਗਣ ਵਾਲਾ ਬ੍ਰਹਮਵੇਤਾ ਰੂਪ ਗਿਆਨਵਾਨ ਹੈ।
ਆਪੇ ਸੰਨਿਆਸੀ ਫਿਰੈ ਬੇਬਾਣੀ।
ਆਪ ਹੀ ਸਰਬ ਕਾ ਤਿਆਗ ਕਰਕੇ ਸਾਰੀਆਂ ਆਸਾਂ ਨੂੰ ਸੁੰਨ ਕਰਕੇ ਸੰਸਾਰ ਰੂਪੀ ਉਜਾੜ ਦੇ ਵਿੱਚੋਂ ਫਿਰ ਜਾਂਦਾ ਹੈ, ਆਪਣੇ ਸਰੂਪ ਵਿੱਚ ਸਿੱਧ ਹੋ ਜਾਂਦਾ ਹੈ। ਆਪ ਹੀ ਬਾਣ ਪ੍ਰਸਤੀ ਹੋ ਕੇ ਬਾਣੀ ਉਜਾੜਾਂ ਵਿੱਚ ਤੁਰਿਆ ਫਿਰਦਾ ਹੈ। ਬੇਰਹਿਤ ਬਾਣੀ ਤੋਂ ਹੋ ਕੇ ਅਕਥ ਪਦ ਵਿੱਚ ਆਪ ਹੀ ਹੁੰਦਾ ਵਿਚਰਦਾ ਹੈ।
ਆਪੈ ਨਾਲ ਗੋਸ਼ਟ ਆਪ ਉਪਦੇਸੈ।
ਆਪ ਹੀ ਸਿੱਧਾਂ ਦੇ ਵਿੱਚ ਗੁਰੂ ਨਾਨਕ ਰੂਪ ਧਾਰਨ ਵਾਲਾ ਹੈ, ਆਪ ਹੀ ਸਿੱਧਾਂ ਨਾਲ ਗੋਸ਼ਟ ਕਰਨ ਵਾਲਾ ਗੁਰੂ ਨਾਨਕ ਰੂਪ ਹੈ, ਆਪ ਹੀ ਸਿੱਧਾਂ ਨੂੰ ਉਪਦੇਸ਼ ਦੇਣ ਵਾਲਾ ਹੈ। ਭੰਗਰਨਾਥ ਵਾਲੇ ਜੋ ਮੰਨਦੇ ਨਹੀਂ, ਖੜਾਵਾਂ ਨਾਲ ਸਿੱਧੇ ਕਰਨ ਵਾਲਾ ਹੈ। ਕਰ ਕਰ ਗੋਸ਼ਟ ਕੰਨ ਫੜਾਏ।
ਆਪੇ ਸੁਘੜ ਸਰੂਪ ਸਿਆਣੀ।
ਆਪ ਹੀ ਸੁਘੜ ਸ੍ਰੇਸ਼ਟ ਘਾੜਤਾਂ ਨੂੰ ਘੜਨ ਵਾਲਾ ਹੈ।
ਆਪੇ ਸੁਘੜ ਸਰੂਪ ਸਿਆਣੀ।
ਆਪ ਹੀ ਆਪਣੇ ਸਰੂਪ ਨੂੰ ਸਿਆਣਨ ਵਾਲਾ ਹੈ, ਤਤਵੇਤਾ ਰੂਪ ਹੈ। ਇਸੇ ਪ੍ਰਕਾਰ
ਆਪੈ ਨਾਲ ਗੋਸ਼ਟ ਆਪ ਉਪਦੇਸੈ।
ਆਪ ਹੀ ਸਿੱਖਾਂ ਦੇ ਨਾਲ ਗੁਰੂ ਰੂਪ ਹੋ ਕੇ ਗੋਸ਼ਟ ਕਰਨ ਵਾਲਾ ਹੈ। ਗੋ ਪਿਆਰ ਵਾਲੀ ਇਸ਼ਟ ਬਾਣੀ ਜੋ ਬੋਲਣੀ ਹੈ, ਇਹ ਗੋਸ਼ਟ ਹੈ, ਚਰਚਾ ਹੈ। ਬਤੰਡਾਵਾਦ ਜਲਪਾਵਾਦ ਤੋਂ ਹਿਤੋਮੈ ਚਰਚਾ ਜਿਹੜੀ ਕਰਨੀ ਹੈ, ਇਹ ਸ੍ਰੇਸ਼ਟ ਬਾਣੀ ਬੋਲਣ ਵਾਲੀ ਆਪ ਹੈ।
ਆਪ ਉਪਦੇਸੈ।
ਆਪ ਹੀ ਬ੍ਰਹਮ ਗਿਆਨ ਦਾ ਉਪਦੇਸ਼ ਦੇਣ ਵਾਲੇ ਹਨ।
ਆਪੇ ਸੁਘੜ ਸਰੂਪ ਸਿਆਣੀ।
ਆਪ ਹੀ ਸ੍ਰੇਸ਼ਟ ਘਾੜਤਾਂ ਨੂੰ ਘੜਨ ਵਾਲਾ ਸੱਚੇ ਆਨੰਦ ਸਰੂਪ ਹੈ। ਆਪ ਹੀ ਆਪਣੇ ਸਰੂਪ ਨੂੰ ਸਿਆਣਨ ਵਾਲਾ ਤਤਵੇਤਾ ਰੂਪ ਹੈ।
ਆਪਣਾ ਚੋਜ ਕਰ ਵੇਖੈ ਆਪੇ।
ਇਹ ਆਪ ਦਾ ਵਾਹਿਗੁਰੂ ਦਾ ਚੋਜ ਕੌਤਕ ਹੈ, ਆਪ ਹੀ ਕਰਕੇ ਵੇਖ ਰਿਹਾ ਹੈ।
ਆਪੇ ਸਭਨਾ ਜੀਆਂ ਕਾ ਹੈ ਜਾਣੀ।
ਆਪ ਹੀ ਅੰਤਰਜਾਮੀ ਸਾਰਿਆਂ ਜੀਆਂ ਦਾ ਜਾਣੀ ਜਾਣ ਹੈ।
ਸ਼ਲੋਕ ਮਹੱਲਾ ਤੀਜਾ। ਇਹਾ ਸੰਧਿਆ ਪਰਵਾਣ ਹੈ।
ਸਿੱਖਾਂ ਨੇ ਕਿਹਾ ਮਹਾਰਾਜ ਜੀ ਸੰਧਿਆ ਕਰਦੇ ਹੈ, ਸ਼ਾਮ ਨੂੰ ਆਰਤੀ ਕਰਦੇ ਹਨ, ਅਸਤੋਤਰ ਗਾਉਂਦੇ ਹਨ, ਦੀਵੇ ਜਗਾਉਂਦੇ ਹਨ, ਸਵੇਰ ਵੇਲੇ ਪਾਣੀ ਠਾਕਰਾਂ ਤੇ ਚੜਾਉਂਦੇ ਹੈ, ਅਸਤੋਤਰ ਗਾਉਂਦੇ ਹੈ, ਦੁਪਹਿਰੇ ਸੰਧਿਆ ਕਰਦੇ ਹੈ। ਸੰਧੀ ਨਾਮ ਸਵੇਰ ਜਦੋਂ ਰਾਤ ਮੁੱਕ ਜਾਵੇ ਤੇ ਦਿਨ ਚੜ੍ਹਨ ਦਾ ਵੇਲਾ ਹੋਵੇ, ਸੰਧੀ ਦਾ ਟਾਈਮ ਹੁੰਦਾ ਹੈ। ਰਾਤ ਦੀ ਸਮਾਪਤੀ ਤੇ ਦਿਨ ਦਾ ਚੜ੍ਹਾਅ, ਦੁਪਹਿਰ ਦਾ ਜਿਹੜਾ ਮਿਟਣਾ ਹੈ ਤੇ ਪਿਛਲੇ ਪਾਰ ਦਾ ਲੱਗਣਾ, ਇਹ ਵੀ ਸੰਧਿਆ ਕਾਬਲ ਹੈ। ਅਤੇ ਤੀਜਾ ਰਾਤ ਦਾ ਆਉਣਾ ਤੇ ਸਾਧ ਸੰਗਤ ਜੀ ਸੂਰਜ ਦਾ ਛਿਪ ਜਾਣਾ, ਇਹ ਵੀ ਸੰਧਿਆ ਦਾ ਟਾਈਮ ਹੈ। ਸੰਧੀ ਨਾਮ ਮੇਲ ਦਾ ਹੈ, ਦੋ ਟਾਈਮਾਂ ਦੀ ਇਕੱਤਰਤਾ ਦਾ ਨਾਮ। ਉਹ ਉਸ ਵੇਲੇ ਜਿਹੜਾ ਪੂਜਾ ਪਾਠ ਭਜਨ ਕਰਨਾ ਹੈ, ਉਹਦਾ ਨਾਮ ਸੰਧਿਆ ਆਦਿਕ ਹੈ। ਸੋ ਹਜ਼ੂਰ ਫਰਮਾਉਂਦੇ ਹਨ, ਮਹਾਰਾਜ ਸੰਧਿਆ ਤ੍ਰਿਕਾਲ ਸੰਧਿਆ ਕਰਿਆ ਕਰੀਏ ਕਿ ਨਾ? ਤਾਂ ਹਜ਼ੂਰ ਫਰਮਾਉਂਦੇ ਹਨ,
ਸ਼ਲੋਕ ਮਹੱਲਾ ਤੀਜਾ। ਇਹਾ ਸੰਧਿਆ ਪਰਵਾਣ ਹੈ।
ਹੇ ਗੁਰਸਿੱਖੋ, ਸੰਧਿਆ ਕਰਨੀ ਇਹੋ ਹੀ ਪ੍ਰਮਾਣਿਕ ਸਫਲੀ ਹੈ।
ਜਿਤ
ਸੰਗ ਭਲੀ ਪ੍ਰਕਾਰ ਜਿਹੜਾ ਧਿਆਉਣਾ ਹੈ, ਚਿੱਤ ਦੀ ਬਿਰਤੀ ਨੂੰ ਜੋੜ ਕਰਕੇ,
ਹਰ ਪ੍ਰਭ ਮੇਰਾ ਚਿਤ ਆਵੈ,
ਜਿਸ ਕਰਕੇ ਮੇਰਾ ਹਰੀ ਪ੍ਰਭੂ ਚੇਤੇ ਆਵੇ, ਉਹ ਸੰਧਿਆ ਤਰਪਣ ਆਦਿਕ ਪ੍ਰਮਾਣ ਸਮਝੋ।
ਹਰ ਸਿਉ ਪ੍ਰੀਤ ਊਪਜੈ।
ਜਿਸ ਧਿਆਨ ਕਰਕੇ ਭਲੀ ਪ੍ਰਕਾਰ ਹਰੀ ਦੇ ਨਾਲ ਪ੍ਰੀਤੀ ਪੈਦਾ ਹੋ ਜਾਵੇ,
ਮਾਇਆ ਮੋਹ ਜਲਾਵੈ,
ਇਹ ਮਾਇਆ ਦਾ ਮੋਹ ਹਿਰਦੇ ਚੋਂ ਮਹਾਰਾਜ ਸਾਹਿਬ ਜਾਲ ਦੇਣ ਜਿਨ੍ਹਾਂ ਦੇ ਹਿਰਦੇ ਚੋਂ।
ਗੁਰ ਪ੍ਰਸਾਦੀ ਦੁਬਦਾ ਮਰੈ।
ਇਹ ਸਤਿਗੁਰਾਂ ਦੀ ਕਿਰਪਾ ਹੋਵੇ ਤਾਂ ਭਾਈ ਦੁਬਦਾ ਦੁਚਿੱਤਾ ਪੁਣਾ ਮਰਦਾ ਹੈ।
ਮਨੁਆ ਆਸਰ ਸੰਧਿਆ ਕਰੇ ਵਿਚਾਰ।
ਜਿਨ੍ਹਾਂ ਦਾ ਮਨ ਸਥਿਤ ਹੋਇਆ ਹੋਇਆ ਹੈ, ਉਹ ਸਰੂਪ ਦੀ ਵਿਚਾਰ ਕਰਨ ਰੂਪ ਸੰਗ ਭਲੀ ਪ੍ਰਕਾਰ ਜਿਹੜਾ ਧਿਆਉਣਾ ਹੈ, ਇਹ ਸੰਧਿਆ ਉਹ ਕਰਦੇ ਹਨ।
ਨਾਨਕ ਸੰਧਿਆ ਕਰੈ ਮਨਮੁਖੀ ਜੀਉ ਨਾ ਟਿਕੈ।
ਜਿਹੜੇ ਮਨਮੁਖ ਲੋਕ ਜਿਹੜੇ ਪਹਿਲਾਂ ਚੜ੍ਹਦੇ ਸੂਰਜ ਨੂੰ ਪਾਣੀ ਦਿੰਦੇ ਐ, ਫਿਰ ਦੁਪਹਿਰੇ ਬਿੱਲ ਪੱਤਰ ਚੜਾਉਂਦੇ ਐ, ਸ਼ਾਮ ਨੂੰ ਆਰਤੀਆਂ ਕਰਦੇ ਐ, ਮਨਮੁਖ ਲੋਕ ਜਿਹੜੇ ਸੰਧਿਆ ਜਿਹੀਆਂ ਕਰਦੇ ਹਨ।
ਜੀਉ ਨਾ ਟਿਕੈ,
ਮਨ ਤਾਂ ਉਹਨਾਂ ਟਿਕਦਾ ਨਹੀਂ, ਚੰਚਲ ਰਹਿੰਦਾ ਹੈ।
ਮਰ ਜੰਮੈ ਹੋਏ ਖੁਆਰ।
ਉਹ ਮੁਕਤ ਨਹੀਂ ਹੋ ਸਕਣਗੇ, ਮਰਦੇ ਜਿਉਂਦੇ ਰਹਿਣਗੇ, ਵਿਸ਼ਿਆਂ 'ਚ ਜੂਨਾਂ 'ਚ ਖੁਆਰ ਹੁੰਦੇ ਰਹਿੰਦੇ ਹਨ।
ਮਹੱਲਾ ਤੀਜਾ। ਪ੍ਰਿਉ ਪ੍ਰਿਉ ਕਰਤੀ ਸਭ ਜਗ ਫਿਰੀ,
ਸਾਰੀ ਸ੍ਰਿਸ਼ਟੀ ਜਿੰਨੀ ਹੈ, ਜਿਸ ਪ੍ਰਕਾਰ ਬੰਬੀਹੇ ਪ੍ਰਿਉ ਪ੍ਰਿਉ ਸ਼ਬਦ ਉਚਾਰਦੇ ਹੈ, ਇਸ ਪ੍ਰਕਾਰ ਜਗਿਆਸੂ ਰੂਪ ਬਣ ਕਰਕੇ, ਅਧਿਕਾਰੀ ਬਣ ਕੇ ਸ੍ਰਿਸ਼ਟੀ, ਹੇ ਮੇਰੇ ਪਿਆਰੇ, ਹੇ ਮੇਰੇ ਪਤੀ ਪਰਮੇਸ਼ਰ, ਇਉਂ ਕਰਦੀ ਸ੍ਰਿਸ਼ਟੀ ਸਾਰੀ ਫਿਰਦੀ ਰਹੀ।
ਮੇਰੀ ਪਿਆਸ ਨਾ ਜਾਏ।
ਹੇ ਸਤਿਗੁਰੂ, ਮੇਰੀ ਜਿਹੜੀ ਸੀ ਪਰਮੇਸ਼ਰ ਦੀ ਪ੍ਰਾਪਤੀ ਦੀ ਇੱਛਾ ਰੂਪ ਤੇ ਉਹ ਨਿਵਰਤ ਨਾ ਹੋਈ।
ਨਾਨਕ ਸਤਿਗੁਰ ਮਿਲਿਐ ਮੇਰੀ ਪਿਆਸ ਗਈ,
ਇਹ ਮਹਾਰਾਜ ਸਤਿਗੁਰੂ ਨਾਨਕ ਦੇਵ ਜੀ ਆਪ ਦੇ ਨਾਲ ਮਿਲਣੇ ਕਰਕੇ ਮਹਾਰਾਜ ਕਹਿੰਦੇ ਹਨ, ਗੁਰੂ ਅਮਰਦਾਸ ਜੀ, ਸਾਡੀ ਜਿਹੜੀ ਵਿਛੋੜੇ ਦੀ ਪਿਆਸਾ ਸੀ ਉਹ ਚਲੀ ਗਈ।
ਫਿਰ ਪਾਇਆ ਘਰ ਆਏ।
ਘਰ ਹਰੀ ਦੇ ਸਤਸੰਗਤ ਰੂਪੀ ਘਰ ਚ ਆ ਕੇ, ਅੰਤਰਮੁਖ ਬਿਰਤੀ ਦਾ ਕਰਨ ਰੂਪ ਘਰ ਚ ਆ ਕੇ ਹੇ ਪਤੀ ਪਰਮੇਸ਼ਰ ਆਪ ਨੂੰ ਪਾ ਲਿਆ ਹੈ।
ਪੌੜੀ। ਆਪੇ ਤੰਤ ਪਰਮ ਤੰਤ ਸਭ ਆਪੇ,
ਆਪ ਹੀ ਮਹਾਰਾਜ ਤੰਤ ਜੀਵ ਰੂਪ ਹੈ ਤੂੰ, ਆਪ ਹੀ ਪਰਮ ਤੰਤ ਈਸ਼ਰ ਰੂਪ ਹੈ ਤੂੰ, ਸਭਨਾ ਚ ਆਪਣਾ ਆਪ ਰੂਪ ਹੀ ਹੈ। ਨਮੋ ਪਰਮ ਤਤੰ ਅਤਤੰ ਸਰੂਪੇ, ਅਤਤ ਜੀਵ ਰੂਪ ਵੀ ਆਪ ਹੈ, ਪਰਮ ਤਤ ਈਸ਼ਰ ਰੂਪ ਵੀ ਆਪ ਹੈ ਤੂੰ।
ਆਪੇ ਠਾਕੁਰ ਦਾਸ ਭਇਆ।
ਆਪ ਹੀ ਠਾਕੁਰ ਮਹਾਰਾਜ ਗੁਰੂ ਰੂਪ ਹੈ, ਆਪ ਹੀ ਦਾਸ ਸਿੱਖ ਰੂਪ ਹੋਇਆ ਹੈ।
ਆਪੇ 10 8 ਵਰਨ ਉਪਾਏ,
ਆਪ ਹੀ ਮਹਾਰਾਜ 8 10 8 ਵਰਨੋਂ ਪਾਏ,
ਆਪੇ 10 8 ਵਰਨ ਉਪਾਇਨ।
ਆਪ ਹੀ ਮਹਾਰਾਜ 18 ਵਰਨ ਪੈਦਾ ਕੀਤੇ ਹੈ। 18 ਵਰਨ ਸਾਧ ਸੰਗਤ ਜੀ ਇਹ ਸਮਝਣੇ, ਜਿਹੜੇ ਚਾਰ ਵਰਨਾਂ ਨੇ, ਚੌਹਾਂ ਵਰਨਾਂ ਦੀਆਂ ਚਾਰ ਚਾਰ ਲੜਕੀਆਂ ਹੋਣ, ਉਹ ਚੌਹਾਂ ਵਰਨਾਂ ਦੇ ਅੰਦਰ ਇੱਕ ਤਾਂ ਖੱਤਰੀਆਂ ਦੀ ਖੱਤਰੀਆਂ ਨੂੰ ਵਿਆਹੀ ਹੋਵੇ, ਇੱਕ ਬੈਂਸਾਂ ਦੀ ਬੈਂਸਾਂ ਨੂੰ ਵਿਆਹੀ ਹੋਵੇ, ਇੱਕ ਸੂਦਰਾਂ ਦੀ ਸੂਦਰਾਂ ਨੂੰ ਵਿਆਹੀ ਹੋਵੇ, ਇੱਕ ਬ੍ਰਾਹਮਣਾਂ ਦੀ ਬ੍ਰਾਹਮਣਾਂ ਨੂੰ ਵਿਆਹੀ ਹੋਵੇ। ਇੱਕ ਬਾਕੀ ਦੀਆਂ ਤਿੰਨ ਜਿਹੜੀਆਂ ਲੜਕੀਆਂ ਹੋਣਗੀਆਂ ਉਹ ਛਤਰੀਆਂ ਨੂੰ, ਬੈਸਾਂ ਨੂੰ, ਸੂਦਰਾਂ ਨੂੰ, ਇਸੇ ਪ੍ਰਕਾਰ ਤਿੰਨ ਤਿੰਨ ਜਿਹੜੀਆਂ ਹਨ, ਇਸੇ ਪ੍ਰਕਾਰ ਸੂਦਰਾਂ ਦੀਆਂ ਉਹ ਚੌਹਾਂ ਵਰਨਾਂ ਨੂੰ, ਇਸੇ ਪ੍ਰਕਾਰ ਖੱਤਰੀਆਂ ਦੀਆਂ ਚੌਹਾਂ ਵਰਨਾਂ ਨੂੰ, ਇਸੇ ਪ੍ਰਕਾਰ ਬੈਂਸਾਂ ਦੀਆਂ ਚੌਹਾਂ ਵਰਨਾਂ ਨੂੰ, ਇਹ 16 ਵਰਨ ਬਣ ਗਏ। ਇਹ 16 ਵਰਨ ਬਣ ਗਏ। ਇੱਕ ਜਿਹੜਾ ਕੁਆਰੀਆਂ ਜਣਦੀਆਂ ਉਹ 17ਵਾਂ ਵਰਨ ਹੈ, ਇੱਕ ਰੰਡੀਆਂ ਜਿਹੜੀਆਂ ਜਣਦੀਆਂ ਉਹ 18ਵਾਂ ਵਰਨ ਹੈ। ਇਹ 18 ਵਰਨ ਵੀ ਮਹਾਰਾਜ ਨੇ ਆਪ ਹੀ ਪੈਦਾ ਕੀਤੇ ਹਨ।
ਉਹਨਾਂ ਨਾਲ ਗੁੰਡ ਤੇ ਗੋਲ ਭਾਈ ਗੁਰਦਾਸ ਜੀ ਨੇ ਲਿਖਿਆ ਹੈ।
ਆਪ ਬ੍ਰਹਮ ਆਪ ਰਾਜ ਲਿਆ,
ਆਪ ਹੀ ਮਹਾਰਾਜ ਸਾਹਿਬ ਬ੍ਰਹਮ ਵਿਆਪਕ ਰੂਪ ਹੈ, ਆਪ ਹੀ ਰਾਜ ਲਿਆ, ਸਾਰੀ ਦੁਨੀਆ ਦੀ ਪਾਤਸ਼ਾਹੀ ਨੂੰ ਆਪ ਹੀ ਲੈਣ ਵਾਲਾ ਹੈ, ਆਪ ਹੀ ਵਿਆਪਕ ਰੂਪ ਹੈ ਅਤੇ ਆਪ ਹੀ ਸਾਰਿਆਂ ਦੇ ਰਾਜ ਭੇਤ ਨੂੰ ਲਿਆ, ਸਭਨੇ ਦਿਲਾਂ ਦੇ ਭੇਤ ਨੂੰ ਆਪ ਹੀ ਜਾਣਦਾ ਅੰਤਰਜਾਮੀ।
ਆਪੇ ਮਾਰੇ ਆਪੇ ਛੋਡੈ,
ਆਪ ਹੀ ਸੱਚੇ ਪਾਤਸ਼ਾਹ ਜੀਵਤ ਭਾਵ ਤੋਂ ਮਾਰ ਲੈਂਦਾ ਹੈ ਤੇ ਆਪ ਹੀ ਸੰਸਾਰ ਦੇ 84 ਦੇ ਗੇੜ ਛੱਡ ਦਿੰਦਾ ਛੁੱਟੜ ਕਰਕੇ, ਆਪ ਹੀ ਮਾਰੇ। ਇਸੇ ਪ੍ਰਕਾਰ ਆਪ ਹੀ ਜਿਨ੍ਹਾਂ ਦੇ ਤਾਈਂ ਕਾਲ ਰੂਪ ਹੋ ਕੇ ਮਾਰਨ ਵਾਲਾ ਹੈ, ਆਪ ਹੀ ਗੁਰੂ ਸਰੂਪ ਹੋ ਕੇ ਛਡਾਉਣ ਵਾਲਾ ਹੈ ਕਾਲ ਤੋਂ।
ਆਪੇ ਬਖਸ਼ੇ ਕਰੇ ਦਇਆ।
ਆਪ ਹੀ ਜਿਨ੍ਹਾਂ ਨੂੰ ਬਖਸ਼ ਲੈਂਦਾ ਦਿਆਲਤਾ ਕਰਕੇ ਉਹ ਬਖਸ਼ੇ ਜਾਂਦੇ ਹਨ।
ਆਪ ਅਭੁੱਲ ਨਾ ਭੁੱਲੈ ਕਬਹੀ,
ਮੇਰਾ ਵਾਹਿਗੁਰੂ ਆਪ ਭੁੱਲ ਹੈ, ਕਦੇ ਉਹ ਭੁੱਲਣ ਚ ਨਹੀਂ ਆਉਂਦਾ ਗਿਆਨ ਦੇ ਚ।
ਸਭ ਸੱਚ ਤਪਾਵਸ ਸੱਚ ਥਿਆ।
ਉਹ ਸੱਚਾ ਚ ਸਾਰਿਆਂ ਚ ਸੱਚਾ ਪਰਮੇਸ਼ਵਰ ਹੈ, ਉਹਦਾ ਸੱਚਾ ਤਪਾਵਸ ਨਿਆਂ, ਸੱਚਾ ਹੀ ਨਿਆਂ ਹੈ, ਸੱਚਾ ਹੀ ਨਿਆਂ ਹੋ ਰਿਹਾ, ਥਿਆ ਹੋਇਆ ਹੈ।
ਆਪੇ ਜਿਨ੍ਹਾਂ ਬੁਝਾਏ ਗੁਰਮੁਖ,
ਜਿਨ੍ਹਾਂ ਨੂੰ ਆਪਣਾ ਆਪ ਸਰੂਪ ਗੁਰਾਂ ਦੁਆਰਾ ਗੁਰਮੁਖਾਂ ਨੂੰ ਸਮਝਾ ਦਿੰਦਾ ਹੈ,
ਤਿਨ ਅੰਦਰੋਂ ਦੂਜਾ ਭਰਮ ਗਿਆ।
ਉਹਨਾਂ ਦੇ ਅੰਦਰੋਂ ਦ્વੈਤ ਭਰਮ ਸਾਧ ਸੰਗਤ ਚਲਿਆ ਗਿਆ, ਮਹਾਰਾਜ ਮਿਹਰ ਕਰ ਦਿੰਦੇ ਹਨ।
ਸ਼ਲੋਕ ਮਹੱਲਾ ਪੰਜਵਾ। ਹਰ ਨਾਮ ਨਾ ਸਿਮਰਹਿ ਸਾਧ ਸੰਗ,
ਹੇ ਭਾਈ, ਜਿਹੜੇ ਸਤਸੰਗ 'ਚ ਮਿਲ ਕੇ ਇਹ ਗੁਣ ਨਹੀਂ ਧਾਰਨ ਕਰਦੇ, ਉਹਨਾਂ ਨੂੰ ਮਹਾਰਾਜ ਕਹਿੰਦੇ ਇੰਨਾ ਘਾਟਾ ਹੈ।
ਹਰ ਨਾਮ ਨਾ ਸਿਮਰਹਿ ਸਾਧ ਸੰਗ,
ਸਾਧ ਸੰਗ 'ਚ ਮਿਲ ਕੇ ਪੰਜਵੇਂ ਪਾਤਸ਼ਾਹ ਕਹਿੰਦੇ ਜੋ ਪਰਮੇਸ਼ਰ ਦੇ ਨਾਮ ਦਾ Simran ਨਹੀਂ ਕਰਦੇ,
ਤੈ ਤਨ ਉੱਡੈ ਖੇਹ।
ਉਹਨਾਂ ਦੇ ਸਰੀਰ ਤਾਂ ਸਾਧ ਸੰਗਤ ਜੀ ਵਿਸ਼ਿਆਂ ਦੀਆਂ ਖੇਹਾਂ ਉੱਡਦੀਆਂ, ਲਾਹਨਤਾਂ ਦੀਆਂ ਖੇਹਾਂ ਉੱਡਦੀਆਂ, ਉਹਨਾਂ ਸਰੀਰ ਖੇਹ ਦੇ ਵਿੱਚ ਮਿੱਟੀ ਵਿੱਚ ਵਿਸ਼ਿਆਂ ਦੀਆਂ ਲਾਹਨਤਾਂ ਉੱਡ ਰਹੀਆਂ ਹਨ।
ਜਿਨ ਕੀਤੀ ਤਿਸੈ ਨਾ ਜਾਣਈ,
ਜਿਸ ਮਹਾਰਾਜ ਮਨੁੱਖਾਂ ਦੇ ਪੈਦਾ ਕੀਤੀ ਉਸ ਵਾਹਿਗੁਰੂ ਦੇ ਉਪਕਾਰ ਨੂੰ ਨਹੀਂ ਜਾਣਦੇ।
ਨਾਨਕ ਫਿਟ ਅਲੂਣੀ ਦੇਹ।
ਸਤਿਗੁਰੂ ਜੀ ਕਹਿੰਦੇ ਦੇਹ ਧਾਰੀ ਫਿਟੇ ਮੂੰਹ ਇਹੋ ਜਿਹੇ ਆਦਮੀ ਦੀ, ਅਲੂਣੀ ਜਿਹਦੇ ਅੰਦਰ ਪਰਮੇਸ਼ਰ ਦੇ ਪ੍ਰੇਮ ਰੂਪੀ ਰਸ ਲੂਣ ਨਹੀਂ ਹੈ, ਉਹ ਅਲੂਣੀ ਦੇਹ ਦੀ ਨਿਆਈ ਹੈ। ਜਿਵੇਂ ਲੂਣ ਤੋਂ ਬਿਨਾਂ ਭਾਜੀ ਆਦਿਕ ਦਾਲ ਆਦਿਕ ਅਲੂਣੀ ਹੁੰਦੀ ਹੈ, ਐ ਉਹ ਭਾਈ ਮਹਾਰਾਜ ਦੇ ਪ੍ਰੇਮ ਰਸ ਰੂਪ ਲੂਣ ਤੋਂ ਬਿਨਾਂ ਫਟਕਾਰ ਯੋਗ ਦੇਹ ਹੈ ਇਸੀ, ਜਿਨ੍ਹਾਂ ਨੂੰ ਪ੍ਰੇਮ ਰੂਪੀ ਨਿਮਕ ਵੀ ਨਹੀਂ ਪਾਇਆ ਹੈ।
ਮਹੱਲਾ ਪੰਜਵਾ। ਘਟ ਵਸਹਿ ਚਰਨਾਰ ਬਿੰਦ,
ਜਿਨ੍ਹਾਂ ਦੇ ਹਿਰਦੇ 'ਚ ਮਹਾਰਾਜ ਦੇ ਚਰਨ ਕਮਲ ਮਹਾਰਾਜ ਜੀ ਵਸ ਜਾਂਦੇ ਸਾਧ ਸੰਗਤ ਜੀ, ਅਤੇ ਰਸਨਾ ਕਰਕੇ ਵੀ ਪ੍ਰਿਥਵੀ ਦੇ ਪਾਲਕ ਦਾ ਜਾਪ ਕਰਦੇ ਹਨ।
ਰਸਨਾ ਜਪੈ ਗੋਪਾਲ।
ਨਾਨਕ ਸੋ ਪ੍ਰਭ ਸਿਮਰੀਐ,
ਮਹਾਰਾਜ ਕਹਿੰਦੇ ਨੇ ਉਹ ਵਾਹਿਗੁਰੂ ਦਾ ਸਰੂਪ ਬਣ ਜਾਂਦੇ ਜਿਹੜਾ Simran ਕਰਦੇ ਹੈ।
ਤਿਸ ਦੇਹੀ ਕਉ ਪਾਲ।
ਉਹ ਪਰਮੇਸ਼ਰ ਉਹ ਦੇਹ ਦੀ ਪਾਲਣਾ ਆਪ ਕਰਦਾ, ਉਹਨਾਂ ਨੂੰ ਫਿਕਰ ਨਹੀਂ ਰਹਿੰਦਾ। ਉਹ ਕਹਿੰਦੇ ਕਾਹੇ ਰੇ ਮਨ ਚਿਤਵੈ ਉਦਮ ਜਾਂ ਆਹਰ ਹਰ ਜੀਉ ਪਰਿਆ। ਪਰਮੇਸ਼ਰ ਹੀ ਉਹਨਾਂ ਦੀ ਪਾਲਣਾ ਪੋਸ਼ਣਾ ਕਰਦਾ ਹੈ, ਕਿਸੇ ਪ੍ਰਕਾਰ ਦਾ ਫਿਕਰ ਨਹੀਂ। ਮਹਾਰਾਜ ਸਾਹਿਬ ਉਹਨਾਂ ਦੇ ਪਾਛੇ ਲਾਗੋ ਹਰ ਫਿਰੈ, ਕਹਿਤ ਕਬੀਰ ਕਬੀਰ। ਜਿਵੇਂ ਕਬੀਰ ਦੀ ਪਾਲਣਾ ਪੋਸ਼ਣਾ ਆਪ ਹੀ ਮਹਾਰਾਜ ਕਰਦੇ ਸੀ, ਇਸ ਪ੍ਰਕਾਰ ਬੱਚੇ ਦੇ ਮਾਤਾ ਪ੍ਰੇਮ 'ਚ ਜਿਵੇਂ ਬਾਸਰ ਤੇ ਅੰਨ ਲੈ ਕੇ ਮਗਰ ਭੱਜੀ ਫਿਰਦੀ ਹੈ, ਇਸ ਪ੍ਰਕਾਰ ਉਹਨਾਂ ਦੀ ਦੇਹ ਦੀ ਆਪ ਮਹਾਰਾਜ ਪਾਲਣਾ ਕਰਦੇ ਹੈ। ਉਹ ਜੋ ਪ੍ਰਭੂ ਦਾ Simran ਕਰਨ ਵਾਲੇ ਹੈ, ਉਹ ਦੇਹੀ ਦਾ ਪਾਲਣਾ ਸਫਲਾ ਹੈ। ਬਾਕੀਆਂ ਨੂੰ ਖੁਰਾਕ ਖੁਆ ਖੁਆ ਕੇ ਵਿਸ਼ਿਆਂ 'ਚ ਜੋੜਨਾ ਜਿਹੜਾ ਨਿਸ਼ਫਲ ਹੈ।
ਪੌੜੀ। ਆਪੇ 68 ਤੀਰਥ ਕਰਤਾ,
ਆਪ ਹੀ 68 ਤੀਰਥ ਹਨਗੇ, ਆਪ ਹੀ 68 ਘਾਟ ਹੈ ਸਰੀਰ ਦੇ ਅੰਦਰ, ਇਹ ਤੀਰਥ ਬਣੇ ਹੋਏ ਕਰਤਾ ਪੁਰਖ।
ਆਪ ਕਰੇ ਇਸਨਾਨ।
ਆਪ ਹੀ ਉਹਨਾਂ 'ਚ ਇਸ਼ਨਾਨ ਕਰਨ ਵਾਲਾ, ਜਿਵੇਂ ਪਰੂਰਵ ਰਾਜੇ ਨੂੰ ਮਹਾਰਾਜ ਸਾਹਿਬ ਨੂੰ ਉੱਥੇ ਹੀ 68 ਤੀਰਥ ਲਿਆ ਕੇ ਇਸ਼ਨਾਨ ਕਰਾਇਆ ਸੀ।
ਆਪੇ ਸੰਜਮ ਵਰਤੈ ਸੁਆਮੀ,
ਆਪ ਹੀ ਸੰਜਮ ਦੇ ਵਿੱਚ ਇੰਦਰੀਆਂ ਦੇ ਦਮਨ ਕਰਨ 'ਚ ਭਲੀ ਪ੍ਰਕਾਰ ਸਾਧਨਾ 'ਚ ਵਰਤਦਾ ਮਾਲਕ।
ਆਪ ਜਪਾਏ ਨਾਮ।
ਆਪ ਹੀ ਮਹਾਰਾਜ ਸਾਹਿਬ ਕਿਰਪਾ ਕਰਕੇ ਨਾਮ ਜਪਾਉਣ ਵਾਲਾ ਗੁਰਸਿੱਖ ਗੁਰੂ ਰੂਪ ਹੈ।
ਆਪ ਦਇਆਲ ਹੋਏ ਭਉ ਖੰਡਨ,
ਆਪ ਹੀ ਦਿਆਲੂ ਹੋ ਕੇ ਜੰਮਣ ਮਰਨ ਦੇ ਭੈ ਨੂੰ ਕੱਟਣਾ ਕਰਦਾ ਹੈ।
ਆਪ ਕਰੈ ਸਭ ਦਾਨ।
ਆਪ ਹੀ ਸਾਰਿਆਂ ਨੂੰ ਬ੍ਰਹਮ ਗਿਆਨ ਦਾ, ਨਾਮ ਦਾ, ਰੋਜੀ ਦਾ, ਮੁਕਤ ਦਾ ਦਾਨ ਦੇਣਾ ਕਰਦਾ ਹੈ।
ਜਿਸਨੂੰ ਗੁਰਮੁਖ ਆਪ ਬੁਝਾਏ,
ਜਿਨ੍ਹਾਂ ਨੂੰ ਗੁਰਮੁਖਾਂ ਦੀ ਸੰਗਤ ਦੁਆਰਾ ਆਪ ਮਹਾਰਾਜ ਸਾਹਿਬ ਸਮਝਾ ਦਿੰਦੇ ਹਨ,
ਸੋ ਸਦ ਹੀ ਦਰਗਹਿ ਪਾਏ ਮਾਨ।
ਉਹ ਭਾਈ ਸਦਾ ਵਾਸਤੇ ਵਾਹਿਗੁਰੂ ਦਰਗਾਹ 'ਚ ਮਾਣ ਸਤਿਕਾਰ ਪਾਉਂਦਾ ਹੈ।
ਜਿਸ ਦੀ ਪੈਜ ਰੱਖੈ ਹਰ ਸੁਆਮੀ,
ਜਿਨ੍ਹਾਂ ਦੀ ਪੈਜ ਮੇਰਾ ਹਰੀ ਮਾਲਕ ਆਪ ਰੱਖਦਾ ਹੈ, ਉਹ ਸੱਚੇ ਜਾਣਨਾ ਕਰੋ ਹਰੀ ਦੇ ਦਰ ਵਿੱਚ।
ਸੋ ਸੱਚਾ ਹਰ ਜਾਮ।
ਉਹਨਾਂ ਨੇ ਹਰੀ ਸੱਚੇ ਨੂੰ ਜਾਣ ਲਿਆ, ਹਰੀ ਦੇ ਸੱਚੇ ਜਨ ਹਨ ਉਹ।